ਪਿੰਡ ਹੋਵੇ ਜਾਂ ਸ਼ਹਿਰ, ਝੁੰਡ ਬਣਾ ਕੇ ਘੁੰਮ ਰਹੇ ਅਵਾਰਾ ਕੁੱਤਿਆਂ ਦੀਆਂ ਤਸਵੀਰਾਂ ਅਕਸਰ ਦੇਖਣ ਨੂੰ ਮਿਲ ਜਾਂਦੀਆਂ ਹਨ। ਇਹਨਾਂ ਵੱਲੋਂ ਰਾਹਗੀਰਾਂ, ਬੱਚਿਆਂ ਅਤੇ ਬਜ਼ੁਰਗਾਂ ਉੱਤੇ ਕੀਤੇ ਜਾਂਦੇ ਹਮਲੇ ਵੀ ਕਈ ਵਾਰ ਸਾਹਮਣੇ ਆਉਂਦੇ ਹਨ। ਇੱਕ ਤਾਜ਼ਾ ਮਾਮਲਾ Mukerian ਅਧੀਨ ਪੈਂਦੇ ਪਿੰਡ ਕੌਲਪੁਰ ਦਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਦੀ ਦੁਕਾਨ ਤੋਂ ਸਮਾਂਨ ਲੈਣ ਜਾ ਰਹੀ ਦਸ ਸਾਲਾ ਬੱਚੀ ਤੇ ਅਵਾਰਾ ਕੁੱਤਿਆਂ ਵੱਲੋਂ ਹਮਲਾ ਕਰ ਜ਼ਖਮੀ ਕਰ ਦਿੱਤਾ, ਜਿਸ ਤੇ ਬੱਚੀ ਦਾ ਰੌਲਾ ਸੁਣ ਕੇ ਪਿੰਡ ਦੀ ਇੱਕ ਮਹਿਲਾ ਬਾਹਰ ਆਈ ਅਤੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਅਵਾਰਾ ਕੁੱਤਿਆਂ ਕੋਲੋਂ ਬੱਚੀ ਨੂੰ ਛੁਡਵਾਇਆ ਗਿਆ। ਕਈ ਜਗ੍ਹਾ ਤੋਂ ਜ਼ਖਮੀ ਹੋਈ ਬੱਚੀ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਬੱਚੀ ਦੀ ਮਾਂ ਅਤੇ ਪਿੰਡ ਵਾਸੀਆਂ ਵੱਲੋਂ ਅਜਿਹੀਆਂ ਘਟਨਾਵਾਂ ਤੇ ਠੱਲ੍ਹ ਪਾਉਣ ਲਈ ਸਰਕਾਰ ਪਾਸੋਂ ਇਹਨਾਂ ਅਵਾਰਾ ਕੁੱਤਿਆਂ ਦੇ ਹੱਲ ਦੀ ਮੰਗ ਕੀਤੀ ਹੈ।
ਮੈਂ ਦੁਕਾਨੇ ਚੱਲੀ ਸੀ ਤੇ ਉੱਥੇ ਕਿੰਨੇ ਸਾਰੇ ਕੁੱਤੇ ਸੀ ਤੇ ਫਿਰ ਉਹ ਆਵਾਜ਼ਾਂ ਕੱਢਣ ਲੱਗ ਪਏ।
ਹੂੰ।
ਮੈਂ ਕਿਹਾ ਚੱਲ ਮੈਂ ਘਰੇ ਚੱਲ ਜਾਣਾ, ਇਹਨਾਂ ਨੇ ਪੈ ਜਾਣਾ। ਤੇ ਫਿਰ ਮੈਂ ਘਰੇ ਚੱਲੀ ਤੇ ਕਿੰਨੇ ਸਾਰੇ ਕੁੱਤੇ ਮੇਰੇ ਪਿੱਛੇ ਭੱਜੇ ਆਏ ਤੇ ਉਹਨਾਂ ਨੇ ਮੈਨੂੰ ਉਠਾ ਲਿਆ ਤੇ ਇੱਕ ਉੱਥੇ ਆਂਟੀ ਸੀ ਤੇ ਉਹਨਾਂ ਨੇ ਮੈਨੂੰ ਬਚਾਇਆ।
ਕਿੰਨੀ ਜਗ੍ਹਾ ਤੁਹਾਡੇ ਟੱਕ ਮਾਰੇ ਪੁੱਤ ਕੁੱਤਿਆਂ ਨੇ?
ਤਿੰਨ ਜਗ੍ਹਾ ਤੇ।
ਮੇਰਾ ਨਾਂ ਹਰਸ਼ਵਿੰਦਰ ਕੌਰ ਆ। ਹਾਂਜੀ, ਮੇਰੀ ਬੇਟੀ ਆ।
ਕੀ ਨਾਮ ਹੈ?
ਇਹ ਨਾਂ ਇਹਦਾ ਪ੍ਰਭਜੋਤ ਕੌਰ ਆ।
ਕਿੰਨੀ?
ਇਹ ਦਸਾਂ ਸਾਲਾਂ ਦੀ ਆ। ਫਿਰ ਇਹ ਦੁਕਾਨ ਤੇ ਜਾ ਰਹੀ ਸੀਗੀ, ਇਹਨਾਂ ਨੇ ਫਿਰ ਲਾਗੇ ਇਹ ਜਾਂਦੀ ਪਈ ਸੀ ਤਾਂ ਉਹਨਾਂ ਨੇ ਇਹ ਕੁੱਤਾ ਇੱਕ ਪਿਆ ਇਹਨੂੰ, ਮੁੜ ਕੇ ਇਹ ਮਤਲਬ ਕਿ ਦੌੜੀ, ਉਹ ਦੂਆ ਕੁੱਤਾ ਪੈ ਗਿਆ।
ਹੂੰ। ਹੂੰ। ਅੱਛਾ।
ਫਿਰ ਲਾਗੇ ਗੁਆਂਢੀ ਸੀਗੀ, ਬਾ ਬਾਹਰੋਂ ਆਏ ਸੀ, ਉੱਥੇ ਰਹਿੰਦੇ ਸੀ, ਤੇ ਉਹਨਾਂ ਨੇ ਉਹ ਦੌੜ ਕੇ ਆਏ, ਇੱਕ ਨੇ ਵੱਟਾ ਮਾਰਿਆ, ਇੱਕ ਨੇ ਇੱਟ ਮਾਰੀ, ਫਿਰ ਇਹਨੂੰ ਬਚਾਇਆ।
ਛੁਡਵਾਇਆ। ਕਿੰਨੀ ਜਗ੍ਹਾ ਜ਼ਖਮ ਹੋਏ ਆ ਬੇਟੀ ਨੂੰ?
ਜ਼ਖਮ ਹੋਇਆ, ਪੈਰ ਸਾਰਾ ਮੱਕੀ ਖਰੋਂਦਿਆ ਹੋਇਆ ਆ, ਗੋਡੇ ਤੇ ਦੋ ਤਿੰਨ ਜਗ੍ਹਾ ਆ, ਕਾਫੀ ਆ, ਤਿੰਨ ਤਿੰਨ ਇੰਚ ਚੌੜੇ, ਦੋ ਦੋ ਇੰਚ ਡੂੰਘੇ ਆ, ਚੂਲੇ ਤੇ ਆ ਤਿੰਨ ਇੰਚ, ਦੋ ਇੰਚ ਡੂੰਘਾ ਆ।
ਹੂੰ। ਹੂੰ।
ਕਾਫੀ ਟਾਈਮ ਲੱਗ ਜਾਣਾ, ਕਮ ਸੇ ਕਮ ਦੋ ਮਹੀਨੇ, ਡੇਢ ਦੋ ਮਹੀਨੇ ਲੱਗ ਜਾਣੇ ਆ ਠੀਕ ਹੋਣ ਵਾਸਤੇ।
ਹੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ?
ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਸਰਕਾਰ ਨੂੰ ਕੋਈ ਤਾਂ ਕੋਈ ਇਹਦਾ ਹੱਲ ਕੱਢਣਾ ਚਾਹੀਦਾ ਕੁੱਤਿਆਂ ਦਾ, ਕਿ ਅਵਾਰਾ ਕੁੱਤੇ ਬਹੁਤ ਜ਼ਿਆਦਾ ਆ ਤੇ ਸਾਡੀ ਬੇਟੀ ਨੂੰ ਨਹੀਂ, ਕਈਆਂ ਨੂੰ ਵੱਢਿਆ ਇਹਨਾਂ ਨੇ, ਤੇ ਇਹਨਾਂ ਦਾ ਜ਼ਰੂਰ ਕੋਈ ਤਾਂ ਕੋਈ ਹੱਲ ਕਰਨਾ ਚਾਹੀਦਾ ਹੈ।
ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਅ, ਤੁਸੀਂ ਵੀ ਇਸ
ਭਾਜੀ, ਜਦੋਂ ਬੱਚੇ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤਾਂ ਦੌੜ ਕੇ ਮੈਂ ਅੰਦਰੋਂ ਬਾਹਰ ਆਈ ਹਾਂ ਤੇ ਕੁੱਤਿਆਂ ਨੇ ਬੱਚੇ ਨੂੰ ਢਾਇਆ ਹੋਇਆ ਸੀਗਾ।
ਹੂੰ। ਹੂੰ। ਕਿੰਨੇ ਕੁੱਤੇ ਸੀਗੇ?
ਤਿੰਨ ਕੁੱਤੇ ਸੀਗੇ।
ਤੇ ਉਸ ਹੂੰ
ਇੱਕ ਇੱਕ ਨੇ ਅਟੈਕ ਕੀਤਾ ਸੀ ਕੁੜੀ ਤੇ, ਦੋ ਇਹਦੇ ਉੱਦਾਂ ਕੁੱਤੇ ਦੇ ਪਿੱਛੇ ਹੀ ਸੀਗੇ।
ਖਿੱਚ ਰਹੇ ਸੀ ਨਾ?
ਹਾਂਜੀ, ਤੇ ਪੱਥਰ ਮਾਰ ਕੇ ਕੁੜੀ ਨੂੰ ਚੱਕਿਆ ਤੇ ਕੁੱਤੇ ਮੈਨੂੰ ਵੀ ਪੈ ਰਹੇ ਸੀਗੇ, ਤੇ ਫਿਰ ਸਾਡੇ ਨਾਲ ਹੀ ਇੱਕ ਹੋਰ ਭਾਜੀ ਨੇ, ਉਹਨਾਂ ਨੇ ਕੁੱਤੇ ਤੇ ਪੱਥਰ ਮਾਰਿਆ ਤਾਂ ਫਿਰ ਬੱਚੇ ਨੂੰ ਅਸੀਂ ਬਚਾਇਆ, ਤਾਂ ਫਿਰ ਇਹਨਾਂ ਦੇ ਮੰਮੀ ਪਾਪਾ ਨੂੰ ਫੋਨ ਕੀਤਾ।
ਹੂੰ। ਹੂੰ।
ਹਾਂਜੀ, ਮਾਰ ਸਕਦੇ ਸੀ ਭਾਜੀ, ਇੰਨੇ ਜ਼ਿਆਦਾ ਮਤਲਬ ਕੁੱਤੇ, ਉਹ ਕੁੱਤਾ ਹੈ ਹੀ ਬਹੁਤ ਖਤਰਨਾਕ ਹੈ। ਉਹਨੇ ਇੱਕ ਬੱਚੇ ਨੂੰ ਨਹੀਂ, ਕਾਫੀ ਬੱਚਿਆਂ ਨੂੰ ਪਹਿਲਾਂ ਵੀ ਵੱਢਿਆ ਭਾਜੀ, ਕਿਸੇ ਨੇ ਕਹਿਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਤੇ ਹੁਣ ਆਹ ਬੱਚੇ ਨਾਲ ਜ਼ਿਆਦਾ ਹਾਦਸਾ ਵਾਪਰਿਆ, ਤੇ ਇਸ ਲਈ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਚਲੋ ਹੁਣ ਬੱਚੇ ਦੀ ਮਦਦ ਕਰੋ ਸਾਰੇ ਜਣੇ।
ਤੇ ਕਰੀ ਹੈ। ਤੇ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਅਵਾਰਾ ਕੁੱਤਿਆਂ ਦਾ ਜਿਹੜਾ ਕੋਈ ਹੱਲ ਕੀਤਾ ਜਾਵੇ ਤੇ ਇਹਦੀ ਕੋਈ ਪੂਰੀ ਖੋਜ ਪੜਤਾਲ ਕਰਨ ਕਿ ਇਹਨਾਂ ਦਾ ਕੋਈ ਐਕਸ਼ਨ ਲਿੱਤਾ ਜਾਵੇ।